ਵੀ ਕੁਛ ਮੇਰੇ ਦਿਵਿਆਂਗ ਭੈਣ ਭਰਾ ਜਿਨ੍ਹਾਂ ਦੇ ਕਾਰਡ ਕਿਸੇ ਦਾ ਉਨਾਸੀ ਸੀ, ਕਿਸੇ ਦਾ ਪਚੱਤਰ ਸੀ, ਕਿਸੇ ਦਾ ਸੱਠ ਪਰਸੈਂਟ ਸੀ, ਕਿਸੇ ਦਾ ਪੰਜਾਹ ਪਰਸੈਂਟ ਸੀ, ਉਹ ਜਦੋਂ ਨਿਰਾਸ਼ ਹੋ ਕੇ ਕੈਂਪ ਤੋਂ ਜਾਂਦੇ ਸੀ ਨਾ ਵੀ ਸਾਨੂੰ ਬੈਟਰੀ ਵਾਲੀ ਟਰਾਈਸਾਈਕਲ ਨਹੀਂ ਮਿਲਦੀ, ਤੇ ਦਿਲ ਨੂੰ ਇੱਕ ਹਲੂਣਾ ਆਉਂਦਾ ਸੀ। ਅਸੀਂ ਉੱਪਰ ਰਿਕੁਐਸਟ ਭੇਜੀ ਇਸ ਮਾਮਲੇ ਬਾਰੇ, ਪੂਰੇ ਖੱਤਰੀ ਬਰਾਦਰੀ ਨੇ ਸਾਥ ਦਿੱਤਾ। ਅਸੀਂ ਉਸ ਲਈ ਡਿਸਕਸ ਕੀਤੀ। ਬੜੀ ਖੁਸ਼ੀ ਦੀ ਗੱਲ ਹੈ ਵੀ ਸਾਨੂੰ ਅੱਜ ਨੋਟੀਫਿਕੇਸ਼ਨ ਆ ਗਿਆ ਵੀ ਤੁਸੀਂ ਪੰਤਾਲੀ ਪਰਸੈਂਟ ਵਾਲੇ ਨੂੰ ਵੀ ਬੈਟਰੀ ਵਾਲੀ ਟਰਾਈਸਾਈਕਲ ਦੇ ਸਕਦੇ ਹੋ। ਇਹਦੇ ਵਿੱਚ ਪੂਰੇ ਦਿਵਿਆਂਗ ਭੈਣ ਭਰਾਵਾਂ ਦਾ ਹੌਸਲਾ ਵੀ ਵਧੇਗਾ ਔਰ ਉਹਨਾਂ ਦੀ ਜ਼ਿੰਦਗੀ ਦੀ ਰਫ਼ਤਾਰ ਵੀ ਵਧੇਗੀ ਤਾਂ ਕਿ ਉਹ ਸਾਡੇ ਨਾਲ ਚੱਲ ਸਕਣ। ਇਹੀ ਸਾਡੀ ਆਸ਼ਾ ਸੀ, ਇਹੀ ਸਾਡਾ ਸੁਪਨਾ ਹੈ ਕਿ ਅਸੀਂ ਜਲਾਲਾਬਾਦ ਹਲਕੇ ਦੇ ਵਿੱਚ ਕੋਈ ਦਿਵਿਆਂਗ ਭੈਣ ਭਰਾ ਇਸ ਤਰ੍ਹਾਂ ਨਾ ਹੋਵੇ ਕਿ ਉਹ ਰਿੜ੍ਹ ਕੇ ਚੱਲ ਰਿਹਾ ਜਾਂ ਕਿਵੇਂ ਚੱਲ ਰਿਹਾ। ਸਾਡੀ ਜਿਹੜਾ ਸੇਵਾ ਦਾ ਸਹੀ ਅਰਥ ਸਾਨੂੰ ਲੱਗਦਾ ਵੀ ਇਸ ਸਕੀਮ ਰਾਹੀਂ ਸਾਨੂੰ ਮਿਲ ਜਾਵੇਗਾ।
ਸਰ, ਹੁਣ ਦਾ ਅਗਲਾ ਕੈਂਪ ਕਿੱਥੇ ਕਦੋਂ ਲੱਗਿਆ ਜੀ, ਲੱਗੇਗਾ ਜੀ?
ਹਾਂਜੀ, ਬਹੁਤ ਵਧੀਆ ਸਵਾਲ ਵੀ ਤੁਸੀਂ। ਜਿਹੜਾ ਅਸੀਂ ਤੀਜਾ ਕੈਂਪ ਲਵਾ ਰਹੇ ਆ, ਇਹ ਅਸੀਂ ਅਰਨੀ ਵਾਲਾ ਸ਼ੇਖ ਸੁਬਾਨ ਬਾਬਾ ਖੁਸ਼ਦਿਲ ਜੀ ਗੁਰਦੁਆਰਾ ਹੈ, ਅਸੀਂ ਉੱਥੇ ਸੰਪੰਨ ਕਰਨ ਜਾ ਰਹੇ ਹਾਂ। ਪੰਜਾਬ ਦਾ ਨਿਵਾਸੀ ਕਿਤੋਂ ਦਾ ਵੀ ਰਹਿਣ ਵਾਲਾ ਹੋਵੇ, ਉਹ ਦਿਵਿਆਂਗ ਭੈਣ ਭਰਾ ਪੰਤਾਲੀ ਪਰਸੈਂਟ ਤੋਂ ਅਬਵ ਜਿਹੜਾ ਵੀ ਹੋਵੇਗਾ, ਅਸੀਂ ਉਹਨੂੰ ਬੈਟਰੀ ਵਾਲੀ ਟਰਾਈਸਾਈਕਲ ਦਿਆਂਗੇ। ਔਰ ਇੱਕ ਖੁਸ਼ਖਬਰੀ ਤੁਹਾਨੂੰ ਮੈਂ ਨਾਲ ਹੋਰ ਦਿੰਦਾ ਸਾਰੇ ਭੈਣ ਭਰਾਵਾਂ ਲਈ ਵੀ ਜਿਸ ਭੈਣ ਭਰਾ ਨੇ ਕੋਈ ਪਹਿਲਾਂ ਹੱਥ ਵਾਲੀ ਸਾਈਕਲ ਲੈ ਚੁੱਕਿਆ ਜਾਂ ਵੀਲ ਚੇਅਰ ਲੈ ਚੁੱਕਿਆ ਹੈ, ਉਸ ਨੂੰ ਵੀ ਅਸੀਂ ਬੈਟਰੀ ਵਾਲੀ ਟਰਾਈਸਾਈਕਲ ਲੈ ਕੇ ਜ਼ਰੂਰ ਦਿਆਂਗੇ।
ਪ੍ਰਧਾਨ ਜੀ, ਇਹ ਜਿਹੜਾ ਸਹਿਯੋਗ ਹੈ ਸਾਰਾ, ਇਹ ਖੱਤਰੀ ਬਰਾਦਰੀ ਵੱਲੋਂ ਹੀ ਕੀਤਾ ਜਾ ਰਿਹਾ ਕਿ ਕਿਸੇ ਰਾਜਨੀਤਿਕ ਰਾਜਨੀਤਿਕ ਪਾਰਟੀ ਦਾ ਵੀ ਕੋਈ ਸਹਿਯੋਗ ਹੈ?
ਜੀ, ਮੈਂ ਤੁਹਾਨੂੰ ਜਵਾਬ ਦਿੰਦਾ ਜੀ ਇਹਦਾ। ਅਹ ਬਹੁਤ ਸਾਰੇ ਅਹ, ਜਿਹੜੀਆਂ ਸਕੀਮਾਂ ਨੇ, ਉਹ ਚਾਹੇ ਸੈਂਟਰ ਸਰਕਾਰ ਵੱਲੋਂ ਹੋਏ, ਚਾਹੇ ਪੰਜਾਬ ਸਰਕਾਰ ਵੱਲੋਂ ਹੋਏ, ਉਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਗੱਲ ਇਹ ਹੈ ਕਿ ਉਸ ਨੂੰ ਲਾਗੂ ਕਿਵੇਂ ਕਰਨਾ ਹੈ, ਲੋਕਾਂ ਤੱਕ ਉਹ ਜਿਹੜੀ ਸੇਵਾ ਹੈ ਲੋਕਾਂ ਤੱਕ ਪਹੁੰਚਾਉਣੀ ਕਿਵੇਂ ਹੈ। ਇਸ ਕਰਕੇ ਸੈਂਟਰ ਸਰਕਾਰ ਦੀ ਇਹ ਸਕੀਮ ਹੈ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਪਰਾਲਾ ਹੈ ਜਿਹੜਾ ਉਹ ਖੱਤਰੀ ਬਰਾਦਰੀ ਵੈਲਫੇਅਰ ਸੁਸਾਇਟੀ ਦੇ ਵੱਲੋਂ ਇਸ ਬੈਨਰ ਦੇ ਹੇਠ ਕੀਤਾ ਗਿਆ ਹੈ। ਤੇ ਇਸ ਬੈਨਰ ਨੇ ਜਿਹੜਾ ਪਹਿਲਾਂ ਵੀ ਦੋ ਕੈਂਪ ਜਿਹੜੇ ਲਗਾਏ ਨੇ ਤੇ ਬਹੁਤ ਲੋਕਾਂ ਦਾ ਜਿਹੜਾ ਉੱਥੇ ਹੁੰਗਾਰਾ ਮਿਲਿਆ ਤੇ ਉਹਨਾਂ ਲੋਕਾਂ ਨੂੰ ਜਿਹੜਾ ਉਹ ਸਾਰਾ ਸਮਾਨ ਉਹ ਮੁਹੱਈਆ ਕਰਵਾਇਆ ਗਿਆ ਜਿਨ੍ਹਾਂ ਨੂੰ ਉਹ ਲੋੜ ਸੀ। ਉੱਥੇ ਕਿਤੇ ਨਾ ਕਿਤੇ, ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਕਿ ਦਿੱਕਤ ਜਿਹੜੀ ਆਉਂਦੀ ਸੀ ਸਰਟੀਫਿਕੇਟ ਨੂੰ ਲੈ ਕੇ ਆਉਂਦੀ ਸੀ ਕਿ ਕਿਸੇ ਦਾ ਜੇ ਸੱਤਰ ਪਰਸੈਂਟ ਬਣਿਆ ਤਾਂ ਉਹਨੂੰ ਬੈਟਰੀ ਵਾਲੀ ਸਕੂਟਰੀ ਨਹੀਂ ਮਿਲ ਸਕਦੀ, ਨੱਬੇ ਪਰਸੈਂਟ ਵਾਲੇ ਨੂੰ ਮਿਲ ਸਕਦੀ ਹੈ। ਪਰ ਹੁਣ ਜਿਹੜਾ ਇਹ ਸਾਡੇ ਅ, ਸਹਿਗਲ ਸਾਹਿਬ, ਇਹਨਾਂ ਦੇ ਇਹਨਾਂ ਦੀ ਸਮੁੱਚੀ ਜਿਹੜੀ ਟੀਮ ਹੈ ਸਾਡੀ, ਇਹਨਾਂ ਸਾਰਿਆਂ ਨੇ ਉਪਰਾਲੇ ਨਾਲ, ਇਹਨਾਂ ਦੇ ਯੋਗਦਾਨ ਨਾਲ ਉੱਪਰ ਜਦੋਂ ਗੱਲਬਾਤ ਕੀਤੀ, ਜਿਹੜੇ ਚਾਹੇ ਕੋਈ ਅਫਸਰ ਲੈਵਲ ਦੇ ਨੇ ਜਾਂ ਜਿਹੜੇ ਇਹ ਕੈਂਪ ਨੂੰ ਜਿਹੜੇ ਉੱਪਰੋਂ ਜਿਹੜੇ ਪਰਮਿਸ਼ਨਾਂ ਦਿੰਦੇ ਨੇ, ਉਹਨਾਂ ਲੋਕਾਂ ਨੇ ਇਸ ਗੱਲ ਦਾ ਹੁੰਗਾਰਾ ਭਰਿਆ ਕਿ ਚਾਹੇ ਪੰਤਾਲੀ ਪਰਸੈਂਟ ਤੱਕ ਵੀ ਕਿਸੇ ਕੋਲ ਜਿਹੜਾ ਸਰਟੀਫਿਕੇਟ ਉਹਦਾ ਹੈਂਡੀਕੈਪ ਦਾ ਹੋਏਗਾ ਤਾਂ ਉਹਦਾ ਜਿਹੜਾ ਉਹ ਉਸ ਨੂੰ ਜਿਹੜਾ ਟਰਾਈਸਾਈਕਲ ਬੈਟਰੀ ਵਾਲਾ ਜਿਹੜਾ ਉਹ ਦਿੱਤਾ ਜਾਏਗਾ। ਤਾਂ ਇਸ ਕਰਕੇ ਇਹ ਜਿਹੜਾ ਉਪਰਾਲਾ ਹੈ, ਇਹ ਖੱਤਰੀ ਬਰਾਦਰੀ ਵੈਲਫੇਅਰ ਸੁਸਾਇਟੀ ਵੱਲੋਂ।
ਕੁਐਸਚਨ ਤੁਹਾਨੂੰ ਇਹ ਹੈ ਕਿ ਜਿਹੜੇ ਤੁਸੀਂ ਟਰਾਈਸਾਈਕਲ ਵਗੈਰਾ ਜਾਂ ਕੁਝ ਵੀ ਬੈਟਰੀ ਵਾਲੀਆਂ ਤੁਸੀਂ ਉਹਨਾਂ ਨੂੰ ਹੈਲਪ ਕਰ ਰਹੇ ਹੋ ਦਿਵਿਆਂਗ ਦੀ, ਕੀ ਇਹ ਜਿਹੜਾ ਉੱਥੇ ਪਹੁੰਚ ਜੂਗਾ ਸਾਰਿਆਂ ਨੂੰ ਉਹਨੂੰ ਦਿਓਗੇ ਕਿ ਜਾਂ ਉਸ ਤੋਂ ਪਹਿਲਾਂ ਕੋਈ ਰਜਿਸਟਰੇਸ਼ਨ ਵੀ ਤੁਹਾਡੇ ਵੱਲੋਂ ਕਰਾਈ ਜਾਵੇ?
ਜੀ ਜੀ ਬਿਲਕੁਲ ਜੀ, ਰਜਿਸਟ੍ਰੇਸ਼ਨ ਹੋਵੇਗੀ ਜੀ ਪੰਦਰਾਂ ਫਰਵਰੀ ਨੂੰ ਤੇ ਬਹੁਤ ਉਮੀਦ ਹੈ ਵੀ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਇੱਕ ਜਲਾਲਾਬਾਦ ਵਾਲੇ ਕੈਂਪ ਦਾ ਤੇ ਜਿਹੜਾ ਪੰਦਰਾਂ ਮਈ ਨੂੰ ਅਸੀਂ ਅਰਨੀ ਵਾਲੇ ਲਾਵਾਂਗੇ, ਉਹਦਾ ਸਮਾਂ ਮਾਰਚ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਪਹਿਲਾਂ ਡਿਸਟ੍ਰੀਬਿਊਸ਼ਨ ਕਰ ਦਿਆਂਗੇ ਉਹਦਾ। ਇਹ ਪੂਰੀ ਉਮੀਦ ਹੈ ਜੀ।
ਇਸ ਤੋਂ ਬਾਅਦ ਜਲਾਲਾਬਾਦ ਵੀ ਕੋਈ ਕੈਂਪ ਲੱਗੂਗਾ ਤੁਹਾਡੇ ਵੱਲੋਂ?
ਦੇਖੋ, ਡਿਸਟ੍ਰੀਬਿਊਸ਼ਨ ਕੈਂਪ ਅਸੀਂ ਲਾਵਾਂਗੇ ਇਸ ਤੋਂ ਬਾਅਦ, ਕਿਉਂਕਿ ਕੈਂਪ ਬਹੁਤ ਅਣਮੁੱਲੇ ਨੇ। ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਮੈਨੂੰ ਪਤਾ ਵੀ ਬਹੁਤ ਮਿਹਨਤ ਕਰਕੇ ਕੈਂਪ ਲਏ ਗਏ ਨੇ, ਇਹਦੇ ਪਿੱਛੇ ਬਹੁਤ ਮਿਹਨਤ ਲੱਗੀ ਆ। ਤੁਹਾਡੇ ਪੱਤਰਕਾਰ ਭਾਈਚਾਰੇ ਦਾ ਬਹੁਤ ਧੰਨਵਾਦੀ ਹੋਵਾਂਗਾ ਜੇ ਤੁਸੀਂ ਹਰ ਇੱਕ ਜ਼ਰੂਰਤਮੰਦ ਤੱਕ ਇਹ ਸੁਨੇਹਾ ਪਹੁੰਚਾਓ, ਔਰ ਜਿੰਨੇ ਵੀ ਤੁਹਾਡੇ ਸਰੋਤੇ ਸੁਣਦੇ ਪਏ ਨੇ, ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਜੋ ਆਪਣੇ ਦਿਵਿਆਂਗ ਭੈਣ ਭਰਾ ਨੇ ਉਹਨਾਂ ਤੱਕ ਇਹ ਸੁਨੇਹਾ ਪਹੁੰਚਾਓ, ਤਾਂ ਕਿ ਆਪਣੇ ਪ- ਹਜ- ਹਲਕਾ ਜਲਾਲਾਬਾਦ ਤਾਂ ਛੱਡੋ, ਮੈਂ ਕਹਿੰਦਾ ਪੂਰੇ ਪੰਜਾਬ ਦੇ ਵਿੱਚੋਂ ਵੀ ਆ ਜਾਣਾ ਜੀ, ਉਹਨਾਂ ਦੀ ਇਹ ਸੇਵਾ ਕੀਤੀ ਜਾਵੇਗੀ। ਦਿਵਿਆਂਗ ਭੈਣ ਭਰਾ ਕੋਈ ਵੀ ਰਿੜ੍ਹ ਕੇ ਨਾ ਜਾਵੇ, ਉਹ ਆਪਦੀ ਜ਼ਿੰਦਗੀ ਦੀ ਰਫ਼ਤਾਰ ਨਾਲ ਚੱਲੇ, ਇਹੀ ਸਾਡਾ ਸੁਪਨਾ ਹੈ।
ਇਹ ਸਾਈਕਲਾਂ ਤੋਂ ਇਲਾਵਾ ਕੁਝ ਹੋਰ ਵੀ ਦਿੱਤਾ ਜਾ ਰਿਹਾ ਹੈ ਕਿ ਇਕੱਲੇ ਸਾਈਕਲ ਹੀ ਵੰਡੇ ਜਾ ਰਹੇ?
ਬਿਲਕੁਲ ਜੀ, ਸੱਠ ਸਾਲ ਜਾਂ ਉਸ ਤੋਂ ਉੱਪਰ ਜੋ ਬਜ਼ੁਰਗ ਨੇ, ਜਿਨ੍ਹਾਂ ਨੂੰ ਕੋਈ ਚੱਲਣ 'ਚ ਪਰੇਸ਼ਾਨੀ ਆਉਂਦੀ ਹੈ, ਉਹਨਾਂ ਨੂੰ ਵੀਲ ਚੇਅਰ ਦੀ ਜ਼ਰੂਰਤ ਹੋਵੇ, ਜਾਂ ਕਈਆਂ ਮਾਤਾਵਾਂ ਦੇ ਆਪਣੇ ਗੋਡੇ ਦੁਖਦੇ ਨੇ, ਕਿਸੇ ਦੀ ਕਮਰ 'ਚ ਦਰਦ ਹੈ, ਜਾਂ ਕਿਸੇ ਨੂੰ ਕੰਨਾਂ ਵਾਲੀ ਮਸ਼ੀਨ ਚਾਹੀਦੀ ਆ, ਸਰਵਾਈਕਲ ਹੈ, ਕਿਸੇ ਨੂੰ ਛੜੀ ਚਾਹੀਦੀ ਆ, ਮਤਲਬ ਕਾਫੀ ਪ੍ਰੋਡਕਟ ਨੇ, ਪੱਚੀ ਤੀਹ ਪ੍ਰੋਡਕਟ ਹੋਰ ਨੇ। ਉਹਨਾਂ ਦੀ ਉਮਰ ਦੀ ਐਲੀਜੀਬਿਲਟੀ ਸੱਠ ਸਾਲ ਤੋਂ ਉੱਪ ਜਾਂ ਸੱਠ ਸਾਲ ਦੇ ਹੋਣ ਜਾਂ ਸੱਠ ਸਾਲ ਤੋਂ ਉੱਪਰ ਹੋਣ, ਉਹਨਾਂ ਨੂੰ ਇਹ ਸਹੂਲਤਾਂ ਦਿੱਤੀਆਂ ਜਾਣਗੀਆਂ।
ਉਹਨਾਂ ਨੂੰ ਕੀ ਕੁਝ ਲੈ ਕੇ ਆਉਣਾ ਪਊਗਾ ਜਿੱਥੋਂ ਤੁਸੀਂ ਉਹ ਚੀਜ਼ਾਂ ਦੇ ਸਕੋ? ਕੀ ਉਹਨਾਂ ਨੂੰ ਕੋਈ ਸਰਟੀਫਿਕੇਟ ਦੀ ਜ਼ਰੂਰਤ ਆ ਜਾਂ ਆਧਾਰ ਕਾਰਡ ਦੇ ਆਧਾਰ ਤੇ ਤੁਸੀਂ ਦੇ ਸਕਦੇ ਹੋ? ਕੀ ਕੁਝ ਉਹਨਾਂ ਨੂੰ?
ਬਿਲਕੁਲ, ਇਹ ਕੰਮ ਸਾਰਾ ਆਪਣੇ ਲੀਗਲ ਐਡਵਾਈਜ਼ਰ ਅਮਨਦੀਪ ਹਾਂਡਾ ਜੀ ਦੇਖਦੇ ਨੇ, ਇਸ ਗੱਲ ਦਾ ਜਵਾਬ ਇਹ ਦੇਣਗੇ ਜੀ ਪੂਰਾ।
ਜੀ ਸਰ।
ਹਾਂਜੀ ਸਰ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਰ, ਸਾਡਾ ਮੇਨ ਮਕਸਦ ਸਰ ਅੱਜ ਪ੍ਰੈਸ ਕਾਨਫਰੰਸ ਇਹ ਸੀਗਾ ਕਿਉਂਕਿ ਅਸੀਂ ਪਿੱਛੇ ਦੋ ਕੈਂਪ ਲਗਾ ਚੁੱਕੇ ਹਾਂ। ਹੁਣ ਅਸੀਂ ਤੀਸਰਾ ਕੈਂਪ ਜੋ ਲਗਾਉਣ ਜਾ ਰਹੇ ਹਾਂ, ਉਹ ਅਰਨੀਵਾਲਾ ਸ਼ੇਖ ਸੁਬਹਾਨ ਵਿਖੇ ਲਗਾਉਣ ਜਾ ਰਹੇ ਹਾਂ, ਜੋ ਪੰਦਰਾਂ ਫਰਵਰੀ ਦਿਨ ਐਤਵਾਰ ਨੂੰ ਹੋਵੇਗਾ। ਔਰ ਜੋ ਅਸੀਂ ਕੈਂਪ ਲਗਾਏ, ਜੋ ਰੀਸੈਂਟਲੀ ਪਿੱਛੇ ਆਪਾਂ ਸੈਕੰਡ ਕੈਂਪ ਲਗਾਇਆ, ਉਹਦੇ 'ਚ ਇਹ ਵੇਖਿਆ ਗਿਆ ਵੀ ਜਿਹੜੇ ਲੋਕ ਆ ਰਹੇ ਨੇ, ਦਿਵਿਆਂਗ ਆ ਰਹੇ ਨੇ, ਬਜ਼ੁਰਗ ਆ ਰਹੇ ਅੰਗਹੀਣ ਆ ਰਹੇ ਨੇ, ਉਹ ਆਉਂਦੇ ਨੇ, ਉਹ ਹਰੇਕ ਬੰਦਾ ਹੀ ਆ ਕੇ ਕਹਿੰਦਾ ਵੀ ਮੈਨੂੰ ਐਮਟੀਸੀ ਦੇ ਦਿਓ, ਮੈਨੂੰ ਜਿਹੜਾ ਜਿਹੜਾ ਬੈਟਰੀ ਵਾਲਾ ਜਿਹੜਾ ਹੈਗਾ ਟਰਾਈਸਾਈਕਲ, ਮੈਨੂੰ ਉਹ ਦੇ ਦਿਓ। ਬਟ ਉਹਦੇ ਵਿੱਚ ਇਹ ਆ ਵੀ ਪਹਿਲਾਂ ਤਾਂ ਹੈਗਾ ਸੀ ਅੱਸੀ ਪਰਸੈਂਟ ਪਲੱਸ ਵਾਲੇ ਨੂੰ ਜਿਹੜਾ ਕਿ ਐਮਟੀਸੀ ਮਿਲਦਾ ਸੀਗਾ। ਹੁਣ ਅਸੀਂ ਸਾਰਿਆਂ ਨੇ ਡਿਸਕਸ ਕਰਕੇ, ਜਿੱਥੋਂ ਸਾਨੂੰ ਇਹ ਮਿਲਦਾ, ਪ੍ਰੋਵਾਈਡ ਹੁੰਦਾ ਹੈ ਸਾਰਾ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ, ਉਹਨਾਂ ਨੂੰ ਅਸੀਂ ਰਿਟਨ 'ਚ ਭੇਜਿਆ, ਸਾਡੀ ਮੀਟਿੰਗ ਹੋਈ। ਉਸ ਤੋਂ ਬਾਅਦ ਸਾਡੀ ਉਹਨਾਂ ਨੇ ਰਿਕੁਐਸਟ ਅਸੈਪਟ ਕਰ ਲਈ ਔਰ ਸਾਨੂੰ ਹੁਣ ਇਹ ਦੱਸਣ 'ਚ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਜਿਹੜਾ ਹੁਣ ਅਸੀਂ ਅਹ, ਤੀਜਾ ਕੈਂਪ ਜੋ ਲਗਾਵਾਂਗੇ, ਥਰਡ ਕੈਂਪ ਲਗਾਵਾਂਗੇ ਅਰਨੀ ਵਾਲਾ ਸ਼ੇਖ ਸੁਬਾਨ ਵਿਖੇ, ਹੁਣ ਉਹਦੇ 'ਚ ਜਿਹੜਾ ਵੀ ਕੋਈ ਬਜ਼ੁਰਗ ਹੈ ਜਾਂ ਕੋਈ ਪੰਤਾਲੀ ਪਰਸੈਂਟ ਤੋਂ ਵੱਧ ਵਾਲਾ ਜਿਹਨੂੰ ਡਿਸੇਬਿਲਿਟੀ ਹੈਗੀ ਹੈ, ਉਹਨੂੰ ਅਸੀਂ ਐਮਟੀਸੀ ਵਹੀਕਲ ਪ੍ਰੋਵਾਈਡ ਕਰਾਵਾਂਗੇ। ਸੱਠ ਪਲੱਸ, ਸੱਠ ਸੱਠ ਸਾਲ ਦੀ ਉਮਰ ਤੋਂ ਵੱਧ ਵਾਲਾ, ਉਹਨੂੰ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਲੋੜ ਹੋਵੇ, ਕੋਈ ਵਾਕਰ ਚਾਹੀਦਾ ਹੈ, ਕਿਸੇ ਨੂੰ ਹੀਅਰਿੰਗ ਪ੍ਰੋਬਲਮ ਹੈ, ਕਿਸੇ ਨੂੰ ਬੈਲਟ ਦੀ ਪ੍ਰੋਬਲਮ ਹੈ, ਕਿਸੇ ਨੂੰ ਗੋਡਿਆਂ ਦੀ ਪ੍ਰੋਬਲਮ ਹੈ ਔਰ ਕਿਸੇ ਨੂੰ ਸਟਿਕ ਦੀ ਪ੍ਰੋਬਲਮ ਹੈਗੀ ਹੈ, ਉਹ ਅਸੀਂ ਉਹਨੂੰ ਪ੍ਰੋਵਾਈਡ ਕਰਾਵਾਂਗੇ। ਉਹਦੇ ਵਾਸਤੇ ਐਲੀਜੀਬਿਲਟੀ ਕੀ ਹੈ? ਜਿਹੜਾ ਤਾਂ ਹੈਗਾ ਪੰਤਾਲੀ ਪਰਸੈਂਟ ਅਬਵ ਵਾਲਾ ਡਿਸੇਬਿਲਟੀ ਵਾਲਾ, ਉਹਦੇ ਵਾਸਤੇ ਇੱਕ ਸਾਨੂੰ ਚਾਹੀਦਾ ਹੈ ਡਿਸੇਬਿਲਟੀ ਸਰਟੀਫਿਕੇਟ, ਜਿਹਨੂੰ ਆਪਾਂ ਹੈਂਡੀਕੈਪ ਸਰਟੀਫਿਕੇਟ ਕਹਿ ਦਿੰਦੇ ਆ, ਜੋ ਕਿ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਸਰਟੀਫਿਕੇਟ ਹੁੰਦਾ ਹੈ।
U D I D
ਠੀਕ ਹੈ ਜੀ। ਉਹਦੀ ਇੱਕ ਫੋਟੋਕਾਪੀ ਪਲੱਸ ਇੱਕ ਆਧਾਰ ਕਾਰਡ ਉਹ ਨਾਲ ਲੈ ਕੇ ਆਵਣ, ਦੋਨੋਂ ਦੋਨੋਂ ਦੀਆਂ ਫੋਟੋ ਸਟੇਟ ਕਾਪੀਆਂ ਲੈ ਕੇ ਆਵਣ। ਸੈਕਿੰਡ, ਜਿਹੜਾ ਸੱਠ ਸੱਠ ਅਹ ਅਠ ਤੋਂ ਪਲੱਸ ਵਾਲਾ ਹੈ, ਕੋਈ ਵੀ ਇਨਸਾਨ ਹੈ, ਚਾਹੇ ਕੋਈ ਲੇਡੀਜ਼ ਹੈ, ਚਾਹੇ ਕੋਈ ਜੈਂਟਸ ਹੈ, ਉਹਦੇ ਵਾਸਤੇ ਸਾਨੂੰ ਕੱਲਾ ਇੱਕ ਆਧਾਰ ਕਾਰਡ ਚਾਹੀਦਾ ਜਿਸ ਦੀ ਫੋਟੋ ਕਾਪੀ ਚਾਹੀਦੀ ਹੈ। ਉਹ ਸਾਡੇ ਕੋਲ ਉਹ ਤਿੰਨ ਤਰੀਕ ਨੂੰ ਅਰਨੀ ਵਾਲਾ ਸ਼ੇਖ ਸੁਬਾਨ ਵਿਖੇ ਪੰਦਰਾਂ ਫਰਵਰੀ ਨੂੰ ਲੈ ਕੇ ਉੱਥੇ ਆਵੇ ਔਰ ਸਾਨੂੰ ਜਿਹੜਾ ਇਹ, ਅਹ, ਜਿਹੜਾ ਤੀਜਾ ਕੈਂਪ ਲਗਾ ਰਹੇ ਆ, ਉਹ ਅਸੀਂ ਉੱਥੇ ਉਹਨਾਂ ਦੀ ਰਜਿਸਟ੍ਰੇਸ਼ਨ ਕਰਾਂਗੇ।
ਪੰਦਰਾਂ ਪੰਦਰਾਂ
ਉੱਥੇ ਬਕਾਇਦਾ ਉਹਨਾਂ ਦੀ ਫੋਟੋ ਹੋਵੇਗੀ। ਉਹ ਅਸੀਂ ਰਜਿਸਟ੍ਰੇਸ਼ਨ ਕਰਕੇ ਉਹ ਅਸੀਂ ਜੋ ਸਾਡੇ ਕੋਲ ਆਉਣਗੇ, ਜਿੰਨੇ ਵੀ ਸਾਡੇ ਕੋਲ ਆਉਣਗੇ, ਜਿਨ੍ਹਾਂ ਦੇ ਸਾਡੀ ਲਿਸਟ ਬਣ ਜਾਏਗੀ, ਉਸ ਤੋਂ ਬਾਅਦ ਅਸੀਂ ਉੱਪਰ ਭੇਜਾਂਗੇ। ਉਸ ਤੋਂ ਬਾਅਦ ਅਸੀਂ ਫੋਰਥ ਕੈਂਪ ਜਾਂ ਅਹ, ਜਾਂ ਫਿਫਥ ਕੈਂਪ, ਫੋਰਥ ਕੈਂਪ ਇਸ ਤੋਂ ਬਾਅਦ ਜਲਾਲਾਬਾਦ ਲੱਗੂਗਾ, ਫਿਫਥ ਕੈਂਪ ਉਸ ਤੋਂ ਬਾਅਦ ਅਰਨੀਵਾਲਾ ਲੱਗੇਗਾ, ਫਿਰ ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਾਵਾਂਗੇ।
ਨੌ।
ਤੇ ਬਲਾਕ ਦੇ ਹਿਸਾਬ ਨਾਲ ਲੋਕੀ ਤੁ- ਤੁਹਾਡੇ ਕੋਲ ਰਜਿਸਟ੍ਰੇਸ਼ਨ ਕਰਵਾਉਣ ਕਿ ਜਾਂ ਪੂਰੇ ਜ਼ਿਲ੍ਹੇ ਦੇ?
ਨਾ ਜੀ ਨਾ, ਅਸੀਂ ਕਹਿੰਦੇ ਆ ਵੀ ਜੋ ਜਿੱਥੋਂ ਤੱਕ ਸਾਡੀ ਆਵਾਜ਼ ਪਹੁੰਚਦੀ, ਜੋ ਵੀ ਸਾਡੀ ਆਵਾਜ਼ ਨੂੰ ਸੁਣਦਾ ਹੈ, ਪੰਜਾਬ ਤੋਂ ਜਿੱਥੋਂ ਵੀ ਕੋਈ ਬੰਦਾ ਆ ਸਕਦਾ ਹੈ, ਜੋ ਆਵਾਜ਼ ਸਾਡੀ ਸੁਣਦਾ, ਜਿਹਨੂੰ ਜਿਸ ਚੀਜ਼ ਦੀ ਜ਼ਰੂਰਤ ਹੈਗੀ ਹੈ, ਉਹ ਸਾਡੇ ਤੱਕ ਪਹੁੰਚੇ, ਸਾਡੇ ਕੋਲ ਆਵੇ, ਅਸੀਂ ਉਹਨਾਂ ਨੂੰ ਉਹ ਚੀਜ਼ ਪ੍ਰੋਵਾਈਡ ਕਰਾਵਾਂਗੇ।
ਕੱਲਾ ਤੁਹਾਡੀ ਬਰਾਦਰੀ ਦਾ ਵੀ ਹੋਵੇ ਜਾਂ ਕਿਸੇ ਵੀ ਬਰਾਦਰੀ ਦਾ ਹੋ ਸਕਦਾ?
ਕਿਸੇ ਵੀ ਬਰਾਦਰੀ ਦਾ ਹੋਵੇ, ਇਹਦੇ ਕੋਈ ਜਾਤ ਪਾਤ ਨਹੀਂ, ਕੋਈ ਕੁਛ ਨਹੀਂ ਹੈਗਾ ਜੀ। ਜੋ ਕਿਸ ਮਰਜ਼ੀ ਬਰਾਦਰੀ ਤੋਂ ਸਾਡੇ ਕੋਲ ਪਹੁੰਚ ਕਰੇ, ਅਸੀਂ ਉਹਨੂੰ ਚੀਜ਼ ਪ੍ਰੋਵਾਈਡ ਕਰਾਵਾਂਗੇ।
ਸਰ, ਕਈ ਪ੍ਰਧਾਨ ਜੀ, ਕਈ ਵਾਰ ਕੋਈ ਪੰਤਾਲੀ ਪਰਸੈਂਟ ਤੋਂ ਵੱਧ ਹੈਂਡੀਕੈਪ ਹੁੰਦਾ, ਉਹਦੇ ਕੋਲ ਸਰਟੀਫਿਕੇਟ ਨਹੀਂ ਹੁੰਦਾ। ਕੋਈ ਸਰਟੀਫਿਕੇਟ ਬਣਾਉਣ ਦੀ ਵੀ ਤੁਹਾਡੇ ਵੱਲੋਂ ਕੋਈ ਹੈਲਪ ਕੀਤੀ ਜਾ ਰਹੀ ਹੈ ਕਿ ਹਜੇ ਤੱਕ ਇਹ ਨਹੀਂ ਸੋਚਿਆ?
ਜੀ ਬਿਲਕੁਲ ਬਿਲਕੁਲ ਜੀ, ਮੈਂ ਇਸ ਬਾਰੇ ਪਿੱਛੇ ਐਮਐਲਏ ਸਾਹਿਬ ਨੂੰ ਵੀ ਕਿਹਾ ਸੀ, ਉਹਨਾਂ ਨੇ ਵੀ ਸਹਿਯੋਗ ਦੇਣ ਦੀ ਆਪਾਂ ਨੂੰ ਗੱਲ ਕੀਤੀ ਹੈ। ਨਹੀਂ ਤਾਂ ਸਾਡੀ ਬਰਾਦਰੀ ਸਾਡੇ ਸਾਨੂੰ ਮਿਲੋ, ਇਕਬਾਲ ਸੋਢੀ ਸਾਡੇ ਸਿਵਲ ਹਸਪੀਟਲ 'ਚ ਬੈਠ ਰਹੇ ਨੇ, ਉਹ ਇਸ ਕੰਮ ਦੀ ਦੇਖ ਰੇਖ ਕਰ ਰਹੇ ਨੇ। ਜੇ ਕਿਤੇ ਕੋਈ ਕਿਸੇ ਨੂੰ ਜ਼ਰੂਰਤ ਹੋਵੇ, ਨਹੀਂ ਬਣਦਾ, ਕਿਤੋਂ ਫਰੀਦਕੋਟੋਂ ਨਹੀਂ ਬਣਦਾ ਜਾਂ ਕਿਤੋਂ ਨਹੀਂ ਬਣਦਾ, ਉਹ ਮੇਰੇ ਨਾਲ ਸੰਪਰਕ ਕਰਨ, ਮੈਂ ਉਹਦੀ ਪਰਸਨਲ ਜ਼ਿੰਮੇਵਾਰੀ ਨਾਲ ਉਹਨੂੰ ਬਣਵਾ ਕੇ ਦਿਆਂਗਾ।
ਰਜਿਸਟ੍ਰੇਸ਼ਨ ਉਸੇ ਦਿਨ ਵੀ ਹੋ ਸਕਦੀ ਹੈ ਕਿ ਅਹ, ਜਾਂ ਉਸ ਤੋਂ ਬਾਅਦ ਚ ਵੀ ਹੋ ਸਕਦੀ ਹੈ ਕਿ ਪਹਿਲਾਂ ਹੀ ਹੋਊਗੀ
ਰਜਿਸਟ੍ਰੇਸ਼ਨ ਪੰਦਰਾਂ ਫਰਵਰੀ ਨੂੰ ਅਰਨੀ ਵਾਲਾ ਸ਼ੇਖ ਸਮਾਨ ਬਾਬਾ ਖੁਸ਼ਦਿਲ ਗੁਰਦੁਆਰਾ, ਉੱਥੇ ਰਜਿਸਟ੍ਰੇਸ਼ਨ ਹੋਵੇਗੀ। ਉਸ ਤੋਂ ਬਾਅਦ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਸਮਾਨ ਆ ਜਾਏਗਾ, ਉਹ ਅਸੀਂ ਡਿਸਟ੍ਰੀਬਿਊਸ਼ਨ ਕਰਾਂਗੇ।
ਸਰ, ਰਜਿਸਟ੍ਰੇਸ਼ਨ ਇੱਕ ਦਿਨ ਹੋਏਗੀ ਪ੍ਰਧਾਨ ਜੀ, ਕਿ ਉਸ ਤੋਂ?
ਬਿਲਕੁਲ ਜੀ, ਇੱਕ ਦਿਨ ਹੋਏਗੀ। ਬੜੀ ਮੁਸ਼ਕਲ ਨਾਲ, ਕਿਉਂਕਿ ਨਵੀਂ ਸਕੀਮ ਆਈ ਆ। ਅਸੀਂ ਪਹਿਲਾਂ ਉਦੋਂ ਹੀ ਸਾਨੂੰ ਥੋੜਾ ਜਿਹਾ ਪਤਾ ਲੱਗ ਗਿਆ ਸੀ, ਇੱਕ ਤਰੀਕ ਨੂੰ ਜਦੋਂ ਕੈਂਪ ਲਗਾਇਆ ਸੀ, ਉਦੋਂ ਹੀ ਫਿਰ ਅਸੀਂ ਥੋੜਾ ਜਿਹਾ ਅਨਾਉਂਸ ਕਰਨਾ ਸ਼ੁਰੂ ਕਰ ਦਿੱਤਾ ਸੀ, ਲੇਕਿਨ ਥੋੜਾ ਧੀਰੇ ਧੀਰੇ ਕੋਈ ਸਾਨੂੰ ਕਨਫਰਮੇਸ਼ਨ ਨਹੀਂ ਸੀ। ਪੰਦਰਾਂ ਤਰੀਕ ਨੂੰ ਅਸੀਂ ਇਸ ਸਕੀਮ ਲਈ ਉੱਥੇ ਅਰਨੀ ਵਾਲਾ ਸ਼ੇਖ ਜ਼ਬਾਨ ਲਾ ਰਹੇ ਆ। ਅਬੋਹਰ ਹਲਕਾ, ਫਾਜ਼ਿਲਕਾ ਹਲਕਾ, ਮਲੋਟ, ਮੁਕਤਸਰ ਤੇ ਸਾਡਾ ਪੂਰਾ ਅਰਨੀ ਵਾਲਾ ਹਲਕਾ ਤੇ ਜਲਾਲਾਬਾਦ ਹਲਕਾ ਸਾਰਾ ਨਜ਼ਦੀਕ ਲੱਗਦਾ ਹੈ। ਇਸ ਲਈ ਸਾਡੀ ਇਹ ਸੇਵਾ ਭਾਵਨਾ ਹੈ ਕਿ ਹਰ ਤੱਕ ਸਾਡੀ ਸੇਵਾ ਦਾ ਮਾਧਿਅਮ ਪਹੁੰਚੇ।
ਰਜਿਸਟ੍ਰੇਸ਼ਨ ਵਾਸਤੇ ਜਿਹੜਾ ਉਹ ਹੈਂਡੀਕੈਪ ਨੂੰ ਨਾਲ ਆਉਣਾ ਪਊਗਾ ਕਿ ਜਾਂ ਫੋਨ ਤੇ ਵੀ ਸਰ ਜੂਗਾ ਕਿ ਉੱਥੇ ਪਰਸਨਲ ਤੌਰ ਤੇ ਪਹੁੰਚਣਾ ਪਊਗਾ?
ਖੰਨਾ ਸਾਹਿਬ,
ਖੰਨਾ ਜੀ, ਤੁਸੀਂ ਇਹਦਾ ਜਵਾਬ ਦਿਓ।
ਦੇਖੋ, ਖੱਤਰੀ ਬਰਾਦਰੀ ਵੈਲਫੇਅਰ ਸੁਸਾਇਟੀ ਦੇ ਵਾਸਤੇ ਜਿਹੜਾ ਹੈ, ਇਹ ਮਨੁੱਖਤਾ ਦੀ ਸੇਵਾ ਦੇ ਵਾਸਤੇ ਹੀ ਇਹ ਜਿਹੜਾ ਹੈ, ਇਸ ਸੰਸਥਾ ਦਾ ਗਠਨ ਕੀਤਾ ਗਿਆ ਹੈ। ਉਹਦੇ ਵਾਸਤੇ ਜਿੱਦਾਂ ਪ੍ਰਧਾਨ ਜੀ ਨੇ ਵੀ ਦੱਸਿਆ, ਜਿਹੜਾ ਪੰਦਰਾਂ ਫਰਵਰੀ ਨੂੰ ਕੈਂਪ ਲਗਾਇਆ ਜਾ ਰਿਹਾ ਹੈ, ਤੀਸਰਾ ਕੈਂਪ, ਉਸ ਦੇ ਵਿੱਚ ਉਸ ਲਾਭਪਾਤਰੀ ਨੂੰ ਖੁਦ ਜਿਹੜਾ ਹੈ ਉਹ ਸਰਟੀਫਿਕੇਟ, ਅੰਗਹੀਨ ਸਰਟੀਫਿਕੇਟ ਤੇ ਪਲੱਸ ਜਿਹੜਾ ਹੈ ਆਧਾਰ ਕਾਰਡ ਦੀ ਫੋਟੋ ਸਟੇਟ, ਦੋਨਾਂ ਦੀ ਫੋਟੋ ਸਟੇਟ, ਉਹ ਖੁਦ ਲਾਭਪਾਤਰੀ ਜਿਹੜਾ ਹੈ ਉੱਥੇ ਆ ਕੇ ਜਿਹੜਾ ਉਹ ਰਜਿਸਟ੍ਰੇਸ਼ਨ ਉਹ ਕਰਵਾ ਸਕਦਾ ਹੈ। ਉਸ ਨੂੰ ਖੁਦ ਇੱਕ ਵਾਰ ਆਉਣਾ ਪਵੇਗਾ।
ਟਾਈਮਿੰਗ ਕੀ ਰਹੂਗੀ?
ਟਾਈਮਿੰਗ ਦਸ ਤੋਂ ਤਿੰਨ ਵਜੇ ਤੱਕ।
ਫੋਨ ਤੇ ਵੀ ਕੋਈ ਤੁਹਾਡੇ ਨਾਲ ਸੰਪਰਕ ਕਰ ਸਕਦਾ ਹੈ?
ਫੋਨ ਤੇ ਸਾਡੇ ਕੋਲ ਕੋਈ ਵੀ ਜਿਹੜੇ ਉਹ ਇਨਫੋਰਮੇਸ਼ਨ ਲੈ ਸਕਦਾ ਇਸ ਕੈਂਪ ਬਾਰੇ, ਪਰ ਜੋ ਰਜਿਸਟ੍ਰੇਸ਼ਨ ਹੋਣੀ ਹੈ ਉਹ ਮੌਕੇ ਤੇ ਉੱਥੇ ਅਹ, ਪੰਦਰਾਂ ਫਰਵਰੀ ਨੂੰ ਜਿਹੜਾ ਹੈ ਉੱਥੇ ਦਸ ਤੋਂ ਤਿੰਨ ਵਜੇ ਤੱਕ ਸਾਡੀ ਬਠਿੰਡਾ ਤੋਂ ਪੂਰੀ ਟੀਮ ਆਏਗੀ, ਡਾਕਟਰ ਟੀਮ ਆਏਗੀ, ਉਹ ਉੱਥੇ ਰਜਿਸਟ੍ਰੇਸ਼ਨ ਕਰਨਗੇ। ਤੇ ਅਸੀਂ ਸਾਰੇ ਹੀ ਜਿੰਨੇ ਵੀ ਇਸ ਅਹ, ਪੱਤਰਕਾਰ ਭਾਈਚਾਰੇ ਦੇ ਰਾਹੀਂ ਜਿੱਥੇ ਤੱਕ ਵੀ ਸਾਡੀ ਗੱਲ ਪਹੁੰਚ ਰਹੀ ਹੈ, ਉਹ ਸਭ ਨੂੰ ਬੇਨਤੀ ਹੈ ਕਿ ਆਪਣੇ ਆਂਢ ਗੁਆਂਢ, ਪਿੰਡ, ਸ਼ਹਿਰ, ਜਿੱਥੇ ਵੀ ਲੋੜਵੰਦ ਹੈ, ਉਹ ਵਿਅਕਤੀ ਜਿਹੜਾ ਹੈ ਉਹ ਜ਼ਰੂਰ ਇਸ ਜਿਹੜਾ ਹੈ, ਇਸ ਕੈਂਪ ਦਾ ਲਾਭ ਉਠਾਏ।
ਪ੍ਰਧਾਨ ਜੀ, ਜੇ ਕਿਸੇ ਸੰਸਥਾ ਨੇ ਤੁਹਾਡਾ ਸਹਿਯੋਗ ਕਰਨਾ ਹੋਵੇ ਇਸ ਉਪਰਾਲੇ ਨੂੰ ਲੈ ਕੇ?
ਨਿੱਘਾ ਸਵਾਗਤ ਹੈ। ਮੈਂ ਤਾਂ ਇਹ ਕਹਿ ਰਿਹਾ ਵੀ ਜੋ ਸਾਡੇ ਇਨਸਾਨ ਦੀ ਸੇਵਾ ਕਰੇਗਾ, ਇਨਸਾਨਾਂ ਦੀ ਸੇਵਾ ਕਰੇਗਾ, ਉਹਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਹੈ। ਸਾਡੇ ਨਾਲ ਆਓ, ਸਾਡੇ ਨਾਲ ਮੋਢਾ ਮਿਲਾਓ। ਅਸੀਂ ਤਾਂ ਇਹ ਚਾਹੁੰਦੇ ਵੀ ਜਲਾਲਾਬਾਦ ਹਲਕੇ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਦੀਨ ਦੁਖਿਆਰੀ ਨਾ ਰਵੇ। ਜਿੱਥੇ ਸਾਡੀ ਮਦਦ ਦੀ ਲੋੜ ਪੈਂਦੀ ਹੈ, ਸਾਡੀ ਬਰਾਦਰੀ ਚੌਵੀ ਘੰਟੇ ਖੜੀ ਹੈ। ਅਸੀਂ ਸ- ਹੋਰ ਵੀ ਸੰਸਥਾਵਾਂ ਨੂੰ ਕਹਿੰਦੇ ਆ ਵੀ ਆਓ, ਸਵਾਗਤ ਹੈ। ਸੇਵਾ ਦੇ ਭਾਵ ਨਾਲ ਜਿਹੜਾ ਵੀ ਆਵੇ, ਉਹਦਾ ਤਹਿ ਦਿਲ ਤੋਂ ਸਵਾਗਤ ਹੈ।
ਬਹੁਤ ਬਹੁਤ
ਬਹੁਤ ਬਹੁਤ ਧੰਨਵਾਦ ਜੀ।
Thank you.